ਐਸ ਆਈ ਭੂਸ਼ਣ ਕੁਮਾਰ ਸਾਬਕਾ ਮੁੱਖ ਅਫਸਰ ਥਾਣਾ ਫਿਲੌਰ ਤੇ ਵੱਖ-ਵੱਖ ਧਾਰਾਵਾਂ ਹੇਠ ਮੁਕੱਦਮਾ ਦਰਜ। ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਕਾਰਨ ਐਸ ਆਈ ਭੂਸ਼ਣ ਕੁਮਾਰ ਸਾਬਕਾ ਮੁੱਖ ਅਫਸਰ ਥਾਣਾ ਫਿਲੌਰ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਭੂਸ਼ਣ ਕੁਮਾਰ ਸਬ ਇੰਸਪੈਕਟਰ ਨੇ ਡਿਊਟੀ ਦੌਰਾਨ ਸਰਕਾਰੀ ਨੰਬਰ ਨੌਂ ਪੰਜ ਇੱਕ ਸੱਤ ਨੌਂ ਅੱਠ ਸੱਤ ਪੰਜ ਸਿਫ਼ਰ ਇੱਕ ਤੋਂ ਕਿਸੇ ਅਣਪਛਾਤੇ ਨੰਬਰ ਤੇ ਕਾਲ ਕੀਤੀ ਹੈ, ਜਿਸ ਵਿੱਚ ਭੂਸ਼ਣ ਕੁਮਾਰ ਇੱਕ ਔਰਤ ਨਾਲ ਗੱਲਬਾਤ ਕਰ ਰਿਹਾ ਹੈ ਅਤੇ ਉਸ ਔਰਤ ਨੂੰ ਸਬ ਇੰਸਪੈਕਟਰ ਭੂਸ਼ਣ ਕੁਮਾਰ ਇਹ ਕਹਿ ਰਿਹਾ ਹੈ ਕਿ ਤੂੰ ਜਲਦੀ ਤੋਂ ਜਲਦੀ ਕੱਲੀ ਹੀ ਮੈਨੂੰ ਆ ਕੇ ਮਿਲ, ਅਤੇ ਉਸ ਨਾਲ ਅਸ਼ਲੀਲ ਗੱਲਾਂ ਵੀ ਕਰ ਰਿਹਾ ਹੈ। ਉਸ ਔਰਤ ਦਾ ਬਾਅਦ ਵਿੱਚ ਨਾਮ ਪਤਾ ਚੂੰਨੀ ਦੇਵੀ ਪਤਨੀ ਸੰਦੀਪ ਕੁਮਾਰ ਵਾਸੀ ਪਿੰਡ ਗੜਾ, ਥਾਣਾ ਫਿਲੋਰ ਵਜੋਂ ਪਤਾ ਲੱਗਾ ਹੈ। ਅਤੇ ਇਸ ਤੋਂ ਇਲਾਵਾ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਸ ਵਿੱਚ ਵੀ ਸਬ ਇੰਸਪੈਕਟਰ ਭੂਸ਼ਣ ਕੁਮਾਰ ਇੱਕ ਹੋਰ ਔਰਤ ਨੂੰ ਵੀ ਵੀਡੀਓ ਕਾਲ ਕਰਕੇ ਉਸ ਨਾਲ ਅਸ਼ਲੀਲ ਗੱਲਾਂ ਕਰ ਰਿਹਾ ਹੈ ਅਤੇ ਇਕੱਲੇ ਹੀ ਮਿਲਣ ਲਈ ਬੁਲਾ ਰਿਹਾ ਹੈ, ਜੋ ਉਸ ਔਰਤ ਦਾ ਬਾਅਦ ਵਿੱਚ ਨਾਮ ਸਿਮਰਨ ਉਰਫ ਸਿੰਮੀ ਪੁੱਤਰੀ ਨਰੇਸ਼ ਕੁਮਾਰ ਵਾਸੀ ਪਿੰਡ ਮੁਠੱਡਾ ਖੁਰਦ ਥਾਣਾ ਫਿਲੌਰ ਵਜੋਂ ਪਤਾ ਲੱਗਾ ਹੈ। ਇਹ ਵੀਡੀਓ ਮਿਤੀ ਛੇ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦੀ ਹੈ ਅਤੇ ਮਿਤੀ ਛੇ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਸਬ ਇੰਸਪੈਕਟਰ ਭੂਸ਼ਣ ਕੁਮਾਰ ਬਤੌਰ ਮੁੱਖ ਅਫਸਰ ਥਾਣਾ ਫਿਲੌਰ ਤਾਇਨਾਤ ਸੀ। ਐਸ ਆਈ ਭੂਸ਼ਣ ਕੁਮਾਰ ਇੱਕ ਅਹਿਮ ਅਹੁਦੇ ਤੇ ਤਾਇਨਾਤ ਹੋਣ ਅਤੇ ਇੱਕ ਜ਼ਿੰਮੇਵਾਰ ਪੁਲਿਸ ਅਫਸਰ ਹੋਣ ਦੇ ਬਾਵਜੂਦ ਵੀ ਆਪਣੇ ਅਹੁਦੇ ਦਾ ਨਾਜਾਇਜ਼ ਫਾਇਦਾ ਚੁੱਕਦਾ ਰਿਹਾ। ਸਰਕਾਰੀ ਡਿਊਟੀ ਦੌਰਾਨ ਔਰਤਾਂ ਨਾਲ ਮੋਬਾਈਲ ਫੋਨ ਤੇ ਅਸ਼ਲੀਲ ਗੱਲਾਂ ਕਰਨ, ਤੰਗ ਪਰੇਸ਼ਾਨ ਕਰਨ ਅਤੇ ਫੋਨ ਦੀ ਆਡੀਓ ਅਤੇ ਵੀਡੀਓ ਦੀ ਵਰਤੋਂ ਕੀਤੀ। ਬਾਅਦ ਵਿੱਚ ਇਹ ਆਡੀਓ ਅਤੇ ਵੀਡੀਓ ਵੱਖ ਵੱਖ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਕਾਰਨ ਪੁਲਿਸ ਮਹਿਕਮੇ ਦਾ ਅਕਸ ਕਾਫੀ ਜ਼ਿਆਦਾ ਖਰਾਬ ਹੋਇਆ ਹੈ। ਇਸ ਲਈ ਥਾਣਾ ਫਿਲੌਰ ਵਿਖੇ ਨਵੇਂ ਤੈਨਾਤ ਹੋਏ ਐਸਐਚਓ ਅਮਨ ਸੈਣੀ ਵੱਲੋਂ ਭੂਸ਼ਣ ਕੁਮਾਰ ਦੇ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਚੌਂਤੀ ਮਿਤੀ ਚੌਦਾਂ ਦਸ ਦੋ ਹਜ਼ਾਰ ਪੱਚੀ ਜੁਰਮ ਪਚੱਤਰ ਇੱਕ ਬੀ ਐਨ ਐਸ ਸਤਾਹਠ ਡੀ ਪੁਲਿਸ ਐਕਟ ਸਤਾਹਠ I T act ਦਰਜ ਰਜਿਸਟਰ ਕੀਤਾ ਗਿਆ ਹੈ। ਜਦੋਂ ਡੀਐਸਪੀ ਸਰਵਣ ਸਿੰਘ ਬੱਲ ਨੂੰ ਸੁਜਾਦ ਭੱਟੀ ਦੀ ਧਮਕੀ ਭਰੀ ਕਾਲ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਅਸੀਂ ਉਸ ਮੈਟਰ ਤੇ ਵੀ ਕੰਮ ਕਰ ਰਹੇ ਹਾਂ, ਜਲਦੀ ਹੀ ਤੁਹਾਨੂੰ ਉਸ ਬਾਰੇ ਵੀ ਜਾਣਕਾਰੀ ਦਿੱਤੀ ਜਾਏਗੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਅ, ਸਰ, ਫਿਲੌਰ ਵਿੱਚ ਕਾਫੀ ਦਿਨਾਂ ਤੋਂ ਇੱਕ ਮਾਮਲਾ ਭਖਿਆ ਹੈਗਾ, ਜਿਹੜਾ ਕਿ ਐਸਐਚਓ ਦੇ ਨਾਲ ਰਿਲੇਟਡ ਹੈਗਾ। ਕਾਫੀ ਵੀਡੀਓ ਵਾਇਰਲ ਹੋਈਆਂ, ਕਾਫੀ ਮਾਮਲਾ ਇਹ ਹਾਈ ਲੈਵਲ ਤੱਕ ਗਿਆ ਤੇ ਅੱਜ ਪਤਾ ਲੱਗਾ ਹੈ ਕਿ ਐਸਐਚਓ ਜਿਹੜੇ ਇੱਥੇ ਰਹਿ ਚੁੱਕੇ ਆ, ਸ਼੍ਰੀ ਭੂਸ਼ਨ ਕੁਮਾਰ ਜੀ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਆ। ਸਰ, ਕਿਹੜੀਆਂ ਧਾਰਾਵਾਂ ਹੇਠ ਅ, ਜਿਹੜੀ ਐਫ ਆਈ ਆਰ ਦਰਜ ਹੋਈ ਸਰ?
ਸੋਸ਼ਲ ਮੀਡੀਆ ਤੇ S H O ਫਿਲੋਰ ਐਸ ਆਈ ਭੂਸ਼ਣ ਕੁਮਾਰ ਦੇ ਸੰਬੰਧ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਨ ਪਿਛਲੇ ਹਫਤਾ ਦਸ ਦਿਨ ਤੋਂ। ਉਸ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਹੁਕਮਾਂ ਅਨੁਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ, ਉਸ ਉੱਪਰ ਐਫ ਆਈ ਆਰ ਨੰਬਰ ਤਿੰਨ ਸੌ ਚੌਂਤੀ ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਹੈਗੀ ਆ। ਇਹਦੇ ਵਿੱਚ ਅਸੀਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹ ਬੀ ਐਨ ਐਸ ਦੀਆਂ ਧਾਰਾਵਾਂ ਪਝੱਤਰ ਪਝੱਤਰ ਕਾਲਮ ਇੱਕ ਲਾਈ ਗਈ ਹੈਗੀ ਆ, ਸਤਾਹਠ I T act ਲਾਇਆ ਗਿਆ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ, ਉਹ ਵੀ ਅਸੀਂ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਆ।
ਜੀ।
ਇਹਦੇ ਤੇ ਜੋ ਵੀ ਇਹਦਾ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਪ੍ਰੂਫ ਸਾਹਮਣੇ ਆਉਂਦੇ ਨੇ, ਇਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਸੀ, ਉਹਨਾਂ ਦੀਆਂ ਉਹਨਾਂ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਆ, ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ, ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ, ਇੱਕ ਸਿਮਰਜੀਤ ਸਿੰਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ, ਉਹਨਾਂ ਦੀਆਂ ਹੈਗੀਆਂ।
ਜੀ। ਜੀ।
ਉਹਨਾਂ ਵੱਲੋਂ ਹੀ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਇਹਦੇ ਬਾਰੇ ਤਫਤੀਸ਼ ਕਰਨ ਤੋਂ ਬਾਅਦ ਜੋ ਕਾਰਵਾਈ ਬਣਦੀ ਹੋਈ ਐਸ ਐਚ ਓ ਦੇ ਬਰਖਲਾਫ ਸਖਤੀ ਨਾਲ ਕੀਤੀ ਜਾਵੇਗੀ।
ਸਰ, ਇੱਕ ਚੀਜ਼ ਦੱਸਿਓ, ਜਿਹੜਾ ਐਸਐਚਓ ਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ, ਉਹ ਮੈਟਰ ਨੂੰ ਸਰ ਤੁਸੀਂ ਕਿੱਦਾਂ ਲੈ ਰਹੇ ਹੋ?
ਜਿਹੜੇ ਉਹਨਾਂ ਉਹਨਾਂ ਨੇ ਸਾਨੂੰ ਦੱਸਿਆ, ਹਜੇ ਜ਼ਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ। ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ, ਸੱਜਦ ਭੱਟੀ ਜਿਹੜਾ ਕਿ ਟੈਰਰਿਸਟ ਹੈਗਾ, ਪਾਕਿਸਤਾਨ ਬੇਸਡ ਹੈਗਾ, ਇਹ ਇੰਟਰਨੈਸ਼ਨਲ ਲੈਵਲ ਦਾ ਅੱਤਵਾਦੀ ਹੈਗਾ। ਇਸ ਸੰਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹਨੂੰ ਜਿਹੜੀਆਂ ਕਾਲਸ ਆਈਆਂ ਨੇ, ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਉਹ ਜੋ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ, ਉਹਦੇ 'ਚ ਕੋਈ ਦੋ ਰਾਇਆਂ ਨਹੀਂ ਹੈਗੀਆਂ।
ਇੱਕ ਸਰ, ਐਸਐਚਓ ਭੂਸ਼ਣ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ, ਵੀ ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ, ਮੈਨੂੰ ਬਲੈਕਮੇਲ ਕਰਨ ਲਈ ਇਹ ਮੁੱਦੇ ਨੂੰ ਭਖਾਇਆ ਗਿਆ ਜੀ।
ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਬਕਾ ਐਸਐਚਓ ਭੂਸ਼ਣ ਕੁਮਾਰ ਵੀ ਉਹਨੂੰ ਕੋਈ ਬਲੈਕਮੇਲ ਕੀਤਾ ਗਿਆ, ਉਹਦੀ ਤਹਿਕੀਕਾਤ ਕਰਕੇ ਉਹਦੇ ਬਰਖਲਾਫ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਜਿਹੜਾ ਧਮਕੀ ਆ ਰਹੀ, ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਂ ਲੈ ਰਹੇ ਹੋ, ਅਹ, ਉਹਦਾ ਕੀ ਵਿਅਕਤੀ ਦਾ?
ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ, ਉਹਨਾਂ ਦਾ ਨਾਂ ਲਿਆ ਜਾ ਰਿਹਾ ਹੈਗਾ। ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ। ਟੈਕਨੀਕਲ ਸੈੱਲ ਤੋਂ ਹੈਲਪਲਾਈਨ ਤੋਂ ਬਾਅਦ ਇਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।